ਹੈਲੋ, ਹਾਂ ਬੋਲ।
ਲੈ ਸੁੱਖੀ, ਤੂੰ ਗਿਆ ਕਿੱਥੇ ਸੀਗਾ? ਹੈਂ, ਫੋਨ ਨੀ ਚੱਕਿਆ ਮੇਰਾ।
ਨਹੀਂ ਚੱਕਿਆ ਨਹੀਂ ਚੱਕਿਆ, ਫਿਰ ਏਡੇ ਔਖੇ ਹੋਣ ਵਾਲੀ ਕਿਹੜੀ ਗੱਲ ਹੈ ਇਹ 'ਚ ਦੱਸ।
ਤੇ ਤੂੰ ਮੈਸੇਜ ਵੀ ਨੀ ਪਾਏ ਫਿਰ ਮੈਨੂੰ। ਮੈਸੇਜ ਮੈਂ ਤੇਰੇ ਇੰਨੇ ਪਾਏ ਹੈ, ਤੂੰ ਇੱਕ ਮੈਸੇਜ ਦਾ ਵੀ ਰਿਪਲਾਈ ਨਹੀਂ ਕੀਤਾ। ਮੈਂ ਕਿਹਾ ਤੈਨੂੰ ਸੁੱਖੀ ਕਾਲ ਮੀ, ਸੁੱਖੀ ਮੈਨੂੰ ਫ੍ਰੀ ਹੋ ਕੇ ਗੱਲ ਕਰੀ ਸੁੱਖੀ ਹੈ। ਤੁਸੀਂ ਮੇਰੀ ਗੱਲ ਸੁਣੀ?
ਮੈਂ ਘਰੇ ਹੀ ਆ ਜਾਊਂਗਾ, ਆਪਾਂ ਇੱਕ ਹੀ ਤਾਂ ਘਰ 'ਚ ਰਹਿੰਦੇ ਹਾਂ, ਤਾਂ ਕਰ ਲਈ ਗੱਲ ਆ ਕੇ, ਕੀ ਗੱਲ?
ਘਰੇ ਘਰੇ ਆ, ਘਰੇ ਨਹੀਂ ਗੱਲ ਹੋ ਸਕਦੀ, ਇਹ ਫੋਨ ਤੇ ਹੋ ਸਕਦੀ ਹੈ।
ਕਿਉਂ ਫੋਨ ਤੇ ਕੀ ਹੋ ਸਕਦੀ ਦੱਸ ਫਿਰ, ਕੀ ਫੋਨ ਘਰੇ ਕਿਉਂ ਨਹੀਂ ਹੋ ਸਕਦੀ ਹੈ ਜੀ?
ਮੈਂ ਬਹੁਤ ਮੈਂ ਬਹੁਤ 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 ਜ਼ਿਆਦਾ ਪਰੇਸ਼ਾਨੀ 'ਚ ਹੋ ਗਈ।
ਕਿ
ਤੂੰ ਤਾਂ ਫਿਰਦਾ ਗਾ ਵਧੀਆ ਪੇਪਰ ਦਿੰਦਾ, ਤੇ ਮੈਂ ਘਰੇ ਔਖੀ ਹੋਈ ਪਈ ਹਾਂ।
ਮੇਰੀ ਗੱਲ ਸੁਣ, ਘਰੇ ਜਦੋਂ ਆਪਣਾ ਸਾਰਾ ਕੁਝ ਹੋ ਸਕਦਾ, ਤੇਰੀਆਂ ਲੱਤਾਂ ਹਵਾਵਾਂ 'ਚ ਕਰ ਸਕਦਾ, ਤੇਰੀ ਝਾਂਜਰਾਂ ਦੀ ਆਵਾਜ਼ ਕੰਨਾਂ ਕੋਲੇ ਸੁਣ ਸਕਦਾ ਹੈ, ਤੇਰੇ ਹੋ ਸਕਦਾ ਤੇ ਘਰੇ ਗੱਲ ਨਹੀਂ ਹੋ ਸਕਦੀ ਹੈ? ਪਾਸੇ ਹੋ ਕੇ ਜੇ ਮਰਜ਼ੀ ਗੱਲ ਕਰ ਲਾ। ਮਰੀ ਜਾਂਦੀ।
ਤੇ ਫਿਰ ਹੁਣ ਤਾਂ ਤੂੰ ਬਾਹਰ ਹੈਗਾ ਵੀ ਮਾਂ ਬਾਜ਼ਾਰ ਗਿਆ ਹੋਏਗਾ, ਹੁਣ ਤਾਂ ਕੋਈ ਮੈਂ ਮੰਗਾਉਂਗੀ, ਕੋਈ ਬੰਨ ਸੁੱਭ ਵੀ ਕਰ ਲੇਗਾ ਤੂੰ, ਹੱਲ ਕਰ ਲੇਗਾ ਉਸ ਗੱਲ ਦਾ।
ਹਾਂ ਦੱਸ ਮੈਨੂੰ, ਛੇਤੀ ਬੋਲ, ਛੇਤੀ ਬੋਲ, ਛੇਤੀ ਬੋਲ।
ਛੇਤੀ ਬੋਲਣ ਵਾਲੀ ਗੱਲ ਨਹੀਂ, ਧਿਆਨ ਨਾਲ ਸੁਣ ਲਾ ਹੁਣ, ਰਿਲੈਕਸ ਹੋ ਕੇ ਟਾਈਮ ਕੱਢ ਕੇ, ਸਮਾਂ ਕੱਢ ਲਿਆ ਕਰ ਮੇਰੇ ਵਾਸਤੇ।
ਹਾਂ ਤੂੰ ਦੱਸ। ਤੇਰੇ ਵਾਸਤੇ ਤਾਂ ਸਮਾਂ ਬਥੇਰਾ ਕੱਢਦਾ ਹੁੰਦਾ ਹੈ,
ਨਹੀਂ ਤਾਂ ਦੋਨੇ ਫਸਾਂਗੇ, ਨਾਲੇ ਤੂੰ ਫਸੇਗਾ ਨਾਲੇ ਮੈਂ ਫਸੂੰਗੀ।
ਤੇਰੇ ਵਾਸਤੇ ਬਥੇਰਾ ਸਮਾਂ ਕੱਢਦਾ ਸੀ, ਪਰ ਤੂੰ ਹੀ ਬਦਲ ਗਈ ਹੁਣ, ਠੀਕ ਹੈ ਨਾ?
ਲੈ ਮੈਂ ਬਦਲਾਂ, ਹੋਰ ਕੀ ਕਰਾਂ ਹੁਣ?
ਜਦ ਮੱਥਾ ਨਾ।
ਜਿਹੜਾ ਆਹ ਕੀਤਾ ਹੈਗਾ ਤੂੰ ਕੰਮ ਕੀਤਾ ਜਿਹੜਾ ਆਹ, ਹੁਣ ਇਹਦਾ ਕੀ ਕਰਾਂ ਮੈਂ?
ਹਾਂ ਤੂੰ ਦੱਸ ਕੀ ਕੰਮ ਕੀ ਕਰ ਲਿਆ ਮੈਂ ਤੇਰੇ ਨਾਲ? ਉਹੀ ਕੁਛ ਕੀਤਾ ਸੀ ਉਹ ਕੀਤਾ ਹੈ, ਮੈਂ ਮੰਨਦਾ, ਮੈਂ ਕਬੂਲਦਾ ਵੀ ਹਾਂ ਕੀਤਾ, ਹੋਰ ਦੱਸ।
ਤੇ ਉਹਦੇ ਕਰਨ ਬਾਅਦ ਕੀ ਹੁੰਦਾ ਹੈਗਾ ਪਤਾ ਨਹੀਂ ਹੁੰਦਾ ਕੁੜੀਆਂ ਦੀ ਕੀ ਹੋ ਜਾਂਦਾ।
ਅੱਛਾ।
ਹਾਂ, ਮਹੀਨਾ ਨਹੀਂ ਆਇਆ ਮੈਨੂੰ, ਦਸ ਦਿਨ ਉੱਤੇ ਹੋ ਗਏ।
ਅੱਛਾ ਤੇ ਫੇਰ ਤੇ ਕੋਈ ਗੱਲ ਨਹੀਂ, ਫਿਰ ਕਰ ਦੂੰਗਾ ਟ੍ਰੀਟਮੈਂਟ, ਤੈਨੂੰ ਦਵਾਈ ਲਿਆ ਦੂੰਗਾ ਤੈਨੂੰ, ਫਿਰ ਕਿਉਂ ਐਵੇਂ ਔਖੀ ਹੁੰਨੀ ਦੱਸ ਮੇਰੇ ਤੇ? ਇੱਕ ਪਹਿਲੀ ਵਾਰੀ,
ਉਹ ਕਿਉਂ ਘਰੇ ਪਤਾ ਲੱਗ ਜਾਂਦਾ ਨਾ ਫਿਰ, ਜਦੋਂ ਮੈਂ ਢਿੱਡ ਫੜ ਕੇ ਬੈਠੀ ਰਹਿੰਦੀ ਹਾਂ ਘਰੇ ਪਤਾ ਨਹੀਂ ਲੱਗਦਾ, ਕਹਿ ਦਿੰਦੇ ਆ ਕੁੜੀ।
ਕਿਉਂਕਿ ਇੱਕ ਪਹਿਲੀ ਵਾਰੀ, ਇੱਕ ਪਹਿਲੀ ਵਾਰੀ ਹੋਇਆ ਜੀ ਕੀ ਹੂੰ
ਪਹਿਲਾਂ ਵੀ ਤਾਂ ਹੋਇਆ ਸੀ ਇੱਕ ਵਾਰ, ਜਦੋਂ ਰਾਤ ਨੂੰ ਗੋਲੀਆਂ ਲਿਆ ਕੇ ਦਿੱਤੀਆਂ, ਸਾਰੀ ਰਾਤ ਤੁਰੀ ਫਿਰੀ ਸੀ ਮੈਂ।
ਹੂੰ।
ਉਹ ਤਾਂ ਸ਼ੁਕਰ ਆ ਕਿਸੇ ਨੂੰ ਪਤਾ ਨਹੀਂ ਲੱਗਿਆ।
ਪਤਾ ਐਤਕੀ ਵੀ ਨੀ ਲੱਗਣ ਦਿੰਦਾ ਫਿਰ, ਤੂੰ ਤਾਂ ਐਵੇਂ ਡਰੀ ਜਾਂਦੀ।
ਤੇ ਮੈਂ ਆਏਂ ਕਮਜ਼ੋਰ ਹੋ ਜਾਊਂਗੀ ਨਾ ਸੁੱਖੀ।
ਕਮਜ਼ੋਰ ਨਹੀਂ ਹੋਣ ਦਿੰਦਾ ਤੈਨੂੰ, ਪਰ ਹੁਣ ਫਿਰ ਮਜ਼ੇ ਮਜ਼ੇ 'ਚ ਫਿਰ ਸਵਾਦ ਆ ਗਿਆ, ਮੈਂ ਤਾਂ ਹੋ ਗਿਆ ਫਿਰ ਗਲਤੀ ਨਾਲ, ਫਿਰ ਕੀ ਹੋ ਗਿਆ? ਹੁਣ ਤੂੰ ਲੜਨ ਤਾਂ ਨਾ ਨਾ ਮੇਰੇ ਨਾਲ।
ਇੱਕ ਤਾਂ ਤੇਰੀ ਮੰਮੀ ਜਿਹੜੀ ਤਾਈ ਜੀ ਆ, ਉਹ ਇੰਨਾ ਸ਼ੱਕ ਕਰਦੀ ਹੈ ਮੇਰੇ ਤੇ, ਇੰਨਾ ਜ਼ਿਆਦਾ, ਕਿਸੇ ਮੁੰਡੇ ਨੂੰ ਕਿਸੇ ਨੂੰ ਝਾਕਣ ਨਹੀਂ ਦਿੰਦੀ ਕਿਸੇ ਹੈ। ਉਹ ਤਾਂ ਤੂੰ ਨਹੀਂ ਝਾਕਣ ਦਿੰਦਾ, ਉਹ ਮੇਰੇ ਤੇ ਸ਼ੱਕ ਕਰਦੀ ਹੈ, ਕੋਈ ਨਾ ਕੋਈ ਗੱਲ ਹੈ ਜਿਹੜੀ ਕੁੜੀ ਦੂਜੇ ਤੀਜੇ ਦਿਨ ਢਿੱਡ ਫੜੀ ਰਹਿੰਦੀ ਹੈ। ਇੱਕ ਸਾਰੀ ਰਾਤ ਨਹੀਂ ਤੂੰ ਹਟਦਾ ਗਾ।
ਤੇ ਫਿਰ ਉਹ ਤਾਂ ਹੁਣ ਮੈਨੂੰ ਹੁੰਦਾ ਵੀ ਮੈਂ ਹੋਰ ਕੀ ਕਰਾਂ ਦੱਸ ਫਿਰ, ਮੈਨੂੰ ਹੁੰਦਾ ਤੇ ਮੈਂ ਤਾਂ ਕੰਮ ਕਰੂੰਗਾ ਹੀ ਉਹ।
ਹੈਂ? ਹੁਣ ਦੱਸ ਤੂੰ ਕੀ ਕਰਨਾ, ਤੂੰ ਰੱਖਣਾ ਜਵਾਕ ਨੂੰ ਤਾਂ ਆਪਾਂ ਨਿਕਲ ਜਾਂਦੇ ਕਿਤੇ। ਮੈਂ ਕੈਨੇਡਾ ਵੈਸੇ ਵੀ ਜਾਣਾ ਤੇ ਤੂੰ ਵੀ ਜਾਣਾ, ਆਪਾਂ ਉੱਥੇ ਜਾ ਕੇ ਰਹੀ ਜਾਵਾਂਗੇ, ਕਿਹੜਾ ਇਹਨਾਂ ਨੇ ਪਿੱਛੇ ਆ ਕੇ ਦੇਖਣਾ ਆਪਾਂ ਨੂੰ।
ਤੇ ਹਜੇ ਉੱਥੇ ਜਾ ਕੇ ਕਰ ਲਾਂਗੇ, ਪਰ ਹਜੇ ਨਹੀਂ, ਹਜੇ ਤਾਂ ਆਪਾਂ ਨੂੰ ਬਹੁਤ ਟਾਈਮ ਲੱਗੂਗਾ।
ਮੇਰੀ ਗੱਲ ਤਾਂ ਸੁਣ, ਟਾਈਮ ਕਿਉਂ ਲੱਗੂਗਾ? ਤੇਰੀ ਪਲੱਸ ਟੂ ਹੋ ਗਈ, ਮੇਰੀ ਆਈਲੈਟਸ ਕੰਪਲੀਟ ਹੈ, ਮੇਰਾ ਅੱਜ ਪੇਪਰ ਫਾਈਨਲ ਹੈ।
ਉਦੋਂ ਨੂੰ ਢਿੱਡ ਬਾਹਰ ਲੱਗ ਜੂਗਾ, ਉਦੋਂ ਨੂੰ ਢਿੱਡ ਬਾਹਰ ਲੱਗੂ, ਚਾਰ ਮਹੀਨਿਆਂ ਚ ਦਿਖੂਗਾ ਢਿੱਡ ਬਾਹਰ।
ਇਹ ਤਾਂ ਢਿੱਡ ਬਾਹਰ ਦੇਖੋ ਇਹ ਨਹੀਂ ਨਹੀਂ ਇਹਦੀ ਤਾਂ ਕੋਈ ਨਹੀਂ, ਆਪਾਂ ਰਾਏ ਕਰਦੇ ਆ ਨਾ ਬਾਕੀ ਗੱਲਾਂ ਦੀ।
ਤਿੰਨ ਚਾਰ ਮਹੀਨੇ ਤਾਂ ਲੱਗਣਗੇ।
ਇਹ ਤਾਂ ਕੋਈ ਨਹੀਂ, ਮੈਂ ਤੈਨੂੰ ਦਵਾਈ ਲਿਆ ਦੂੰਗਾ ਜਾਂ ਮੈਡੀਕਲ ਵਾਲੇ ਨੂੰ ਕਹਿ ਦੂੰਗਾ।
ਜਾਂ ਮੈਨੂੰ ਵਿੱਕੀ ਘਰੇ ਗੱਲ ਕਰਦੇ, ਜਾਂ ਮੈਨੂੰ ਪਹਿਲਾਂ ਭੇਜ ਦੇ, ਮੈਂ ਜਾ ਕੇ ਉੱਥੇ ਵੇਖਿਆ ਜਾਊਂਗਾ।
ਮੇਰੀ ਗੱਲ ਸੁਣ, ਇੱਕ ਤੈਨੂੰ ਗੱਲ ਦੱਸਾਂ, ਇਹ ਤਾਂ ਤੈਨੂੰ ਮੈਂ ਇਲਾਜ ਇਹ ਤਾਂ ਤੈਨੂੰ ਇਹ ਤੈਨੂੰ ਦਵਾਈ ਲਿਆ ਦੂੰਗਾ, ਆਪਾਂ ਅੱਗੇ ਦੀ ਰਾਏ ਤਾਂ ਕਰੀਏ ਕੋਈ ਵੀ, ਤੂੰ ਮੇਰੇ ਨਾਲ ਅੱਗੇ ਰਹਿਣਾ ਕਿ ਨਹੀਂ ਰਹਿਣਾ।
ਤੂੰ ਮੈਨੂੰ ਦਵਾਈ ਲਿਆ ਦੇ।
ਇੱਕ ਹੀ ਲੱਖ
ਮੈਂ ਰਹਿਣਾ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਮੇਰੇ ਬਿਨਾਂ ਨਹੀਂ ਰਹਿ ਸਕਦੀ ਨਾ, ਤੇ ਇੱਕੋ ਹੀ ਇੱਕ ਇਲਾਜ ਹੈ ਵੀ ਤੂੰ ਵੀ ਤਾਂ ਆਈਲੈਟਸ ਕਰਨੀ ਹੈ ਬਾਰ੍ਹਵੀਂ ਕਰਕੇ ਕਰਨੀ ਹੈ ਨਾ।
ਹਾਂ, ਕਰਨੀ ਹੈ, ਕਰਨੀ ਹੈ, ਕਰਾਉਣਗੇ।
ਮੇਰੀ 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 ਆਈਲੈਟਸ ਕੰਪਲੀਟ ਹੋ ਗਈ, ਦੇਖ ਕੈਨੇਡਾ ਪਹਿਲਾਂ ਮੈਂ ਜਾਊਂਗਾ, ਮੈਂ ਕੈਨੇਡਾ ਜਾ ਕੇ ਉੱਥੇ ਕੰਮ ਕੁੰਮ ਭਾਲ ਲੂੰਗਾ, ਠੀਕ ਹੈ। ਉਦੋਂ ਬਾਅਦ ਕੀ ਹੋਊਗਾ, ਮੈਂ ਚਾਚੇ ਨੂੰ ਫੋਨ ਕਰ ਦੂੰਗਾ ਵੀ ਭਾਈ ਇਹਨੂੰ ਵੀ ਭੇਜ ਦੇ, ਰਮਨ ਨੂੰ ਭੇਜ ਦੇ, ਤੈਨੂੰ ਭੇਜ ਦੇਣਗੇ। ਉੱਥੇ ਆਪਾਂ ਬੈਠੇ ਰਹਾਂਗੇ, ਉੱਥੇ ਕਿਹੜਾ ਇਹਨਾਂ ਨੇ ਮਗਰ ਆ ਕੇ ਦੇਖਣਾ ਹੈਗਾ। ਚੁੱਪ ਕਿਉਂ ਕਰ ਗਈ ਹੁਣ?
ਬਸ ਮੁੜ ਕੇ ਆਉਣਾ ਹੀ ਨੀ ਗਾ।
ਹੋਰ ਮੁੜ ਕੇ ਕਾਹਨੂੰ ਆਉਣਾ ਹੈਗਾ? ਮੁੜ ਕੇ ਕ- ਮੇਰੀ ਗੱਲ ਹੁਣ ਇਹ ਕਦੇ ਮੇਰੀ ਗੱਲ ਸੁਣਾ ਆਪਣੇ ਤੇਰੇ ਪਾਪੇ
ਬਸ ਆਪਾਂ ਕੀ ਲੈਣਾ, ਤੂੰ ਮੇਰਾ ਮੈਂ ਤੇਰੀ, ਬਸ ਹੋਰ ਕੀ ਲੈਣਾ।
ਬਸ ਠੀਕ ਹੈ। ਇਹ ਇਹ ਕਿਹੜਾ ਪਿੱਛੇ ਆਉਂਦਾ, ਤੇਰਾ ਪਾਪਾ ਤਾਂ ਕਦੇ ਉੱਥੇ ਗਿਆ ਨੀ ਗਾ ਬਠਿੰਡੇ ਨੀ।
ਹੁਣ ਤੂੰ ਸੁੱਖੀ ਦਵਾਈ ਲੈ ਆਈ, ਦਵਾਈ ਲੈ ਆਈ, ਮੰਮੀ ਬਾਜਾਂ ਮਾਰੀ ਜਾਂਦੀ ਮੈਨੂੰ।
ਮੈਂ ਦਵਾਈ ਦਵਾਈ ਸਾਰਾ ਕੁਝ ਲਿਆਉਂਗਾ, ਠੀਕ ਹੈ।
ਠੀਕ ਹੈ।
ਮੈਂ ਸਾਰਾ ਕੁਝ ਮੈਂ ਦਵਾਈ ਲਿਆਉਂਗਾ ਤੇ ਤੂੰ ਫੜੇਂਗੀ ਕਿਵੇਂ ਘਰੇ? ਘਰੇ ਤਾਂ ਦਾਦੀ ਵੀ ਹੈਗੀ ਤੇ ਚਾਚੀ ਵੀ ਹੈਗੀ ਤੇ ਮੰਮੀ ਵੀ ਹੈਗੀ ਤੇ ਇੱਕ ਭੂਆ ਹੋਰ ਆਈ ਬੈਠੀ ਹੈਗਾ ਤੇ ਆਪਣੇ ਉਹਨੇ ਵੀ ਆਉਣਾ ਹੈਗਾ।
ਮੇਰੇ ਬੈਗ 'ਚ ਪਾ ਦੀ ਹੌਲੀ ਕਿਤੇ, ਮੈਂ ਪਹੁੰਚ ਕੇ ਮੇਰੇ ਬੈਗ 'ਚ ਲਿਆ ਕੇ ਪਾ ਦੀ।
ਬੈਗ 'ਚ ਨਾ ਪਾ ਦੀ ਕਿਤੇ। ਅੱਜ ਕੰਮ ਕਰਨਾ ਹੈ, ਨਾਲੇ ਮੇਰਾ ਜੀਅ ਕਰੀ ਜਾਂਦਾ ਅੱਜ ਮੈਂ ਥੱਕਿਆ ਬਹੁਤ ਪਿਆ ਅੱਜ। ਦੱਸ ਕਰਵਾ ਦੇਂਗੀ ਕੰਮ ਕਿ ਨਹੀਂ ਕਰਦੀ ਆਪਾਂ?
ਤੇ ਮੈਂ ਮੈਂ ਦਵਾਈ ਦਵਾਈ ਲਊਂਗੀ ਤੇ ਉਹ ਕਰੂੰਗੀ ਨਾਲੇ ਹੁਣ ਤੂੰ ਸਬਰ 'ਚ ਰੱਖ ਦਸ ਦਿਨ, ਦਸ ਦਿਨ ਹੁਣ ਸ- ਸਬਰ 'ਚ ਰੱਖ ਲਈ ਨਾਲੇ।
ਤੇ ਅੱਜ ਦਵਾਈ ਦਵਾਈ ਦਾ ਦਵਾਈ ਦਾ ਦਵਾਈ ਦਾ ਤੇਰੇ ਖਾਲੀ ਪੇਟ ਲੈਣੀ। ਸਬਰ ਸੁਬਰ ਜਾਣੀ ਮੈंने ਇੱਕ ਵਾਰੀ ਕਰਨੀ ਭਲੇ ਤੂੰ ਮਾੜਾ ਮਾੜਾ ਆਪਣੇ ਤੋਂ ਚੱਲ ਤੇ ਕਰਾ ਦੀ ਫਿਰ ਮੇਰਾ ਕੁਛ ਤਾਂ ਕਰਾਈ ਨਾ।
ਕੁਛ ਕਰਾ ਦੂੰਗੀ, ਅਸੀਂ ਕਰ ਦੂੰਗੀ ਮੈਂ ਆਪੇ।
ਹਾਂ ਤੂੰ ਚਾਹੇ ਚੱਲ ਫੇਰ ਦੀ ਜਾਂ ਮਰਜ਼ੀ ਕਰ, ਮੇਰਾ ਹੋ ਜਾਏ ਨਾ ਨਾਲ ਹੀ।
ਠੀਕ ਹੈ।
ਚੱਲ ਮੈਂ ਨਾ ਫਿਰ ਐਂ ਕਰਦਾ, ਮੈਨੂੰ ਮੈਡੀਕਲ
ਛੇਤੀ ਆ ਜਾਈਂ ਨਾਲੇ, ਇੱਥੇ ਨਾ ਫਿਰਦਾ ਰਹੀਂ।
ਮੈਂ ਨਹੀਂ ਫਿਰਦਾ ਫੁਰਦਾ ਇੱਥੇ, ਮੇਰੀ ਗੱਲ ਤਾਂ ਸੁਣ ਲਾ ਇੱਕ ਦਸ ਸੈਕਿੰਡ ਹੋਰ ਗੱਲ ਸੁਣ ਲਾ ਮੇਰੀ।
ਹੂੰ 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 ਹੂੰ।
ਮੈਂ ਫਿਰ ਪਹਿਲਾਂ ਵਾਲੀ ਲਿਆਂਦੀ ਸੀ, ਉਹੀ ਕਿੱਟ ਜਿਹੀ ਲਿਆ ਦਿਆਂਗਾ ਤਿੰਨ ਦਿਨਾਂ ਵਾਲੀ।
ਹਾਂ, ਉਹ ਲਿਆਈ, ਉਹ ਠੀਕ ਸੀਗੀ, ਦਰਦ ਦੁਰਦ ਨਹੀਂ ਹੋਇਆ ਸੀ ਇੰਨਾ।
ਚੰਗਾ ਫਿਰ ਮੈਂ ਉਹੀ ਫੜ ਲਿਆਉਣਾ ਜੀ ਕਿੱਟ, ਤੇ ਤੂੰ ਨਿਗਾਹ ਰੱਖੀ, ਮੈਂ ਮੈਂ ਕਿਸੇ ਬਹਾਨੇ ਨਾਲ ਨਾ ਤੈਨੂੰ ਫੜਾਊਂਗਾ। ਚੰਗਾ।
ਠੀਕ ਹੈ।
ਠੀਕ ਹੈ, ਧਿਆਨ ਰੱਖੀ।
ਠੀਕ ਹੈ, ਧਿਆਨ ਨਹੀਂ ਹੈਗਾ, ਤੁਸੀਂ ਧਿਆਨ ਨਾਲ ਆ ਜਿਓ।
ਠੀਕ ਹੈ, ਚੰਗਾ।